ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਥਾਂਦੇ ਵਾਲਾ ਬਾਈ ਕੁਲਦੀਪ ਦੇ ਫਾਰਮ ਤੇ ਪਹੁੰਚੇ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਗਾਵਾਂ ਦਿਖਾਉਣੀਆਂ, ਚਾਰੇ ਦੂਜਾ ਦੂਜਾ ਸੂਆ, ਦੋਵਾਂ ਦੇ ਮਗਰ ਤਾਂ ਵੱਛੀਆਂ ਤੇ ਇੱਕ ਮਗਰ ਵੱਛਾ ਤੇ ਇੱਕ ਗੱਭਣ, ਸੌਰੀ। ਸੋ ਦੋਸਤੋ, ਬਾਈ ਦਾ ਆਪ ਦਾ ਫਾਰਮ ਬਹੁਤ ਚੰਗਾ ਹੈ ਤੇ ਚੰਗੇ ਪਸ਼ੂ ਅੱਗੇ ਵੀ ਆਪਣੇ ਚੈਨਲ ਦੇ ਉੱਤੇ ਕਈ ਵੀਡੀਓ ਪਈਆਂ ਬਾਈ ਜੀ ਹਰਾਂ ਦੀਆਂ। ਨਾਲ ਨਾਲ ਦੁੱਧ ਦਾ ਕੰਮ ਆ, ਖੇਤੀਬਾੜੀ ਦੇ ਨਾਲ ਨਾਲ ਦੋਸਤੋ। ਤੇ ਛੋਟੀ ਜੀ ਗੱਲ ਕਰਕੇ ਦੋਸਤੋ ਇਹ ਪਸ਼ੂ ਬਾਈ ਵੇਚ ਦਿੰਦੇ ਆ। ਇਹਨਾਂ ਕੋਲੋਂ ਵਪਾਰੀ ਵੀਰ ਵੀ ਪਸ਼ੂ ਲੈ ਜਾਂਦੇ ਆ ਤੇ ਅੱਗੇ ਵੇਚਣ ਵਾਸਤੇ, ਤੇ ਜਿਹੜੇ ਦੁੱਧ ਪੀਣ ਵਾਲੇ ਵੀਰ ਆ ਉਹ ਵੀ ਇਹਨਾਂ ਕੋਲੋਂ ਕਿਸਾਨ ਵੀਰ ਲੈ ਕੇ ਪਸ਼ੂ ਘਰੇ ਆਪਦੀ ਲੋੜ ਦੇ ਲਈ ਲੈ ਜਾਂਦੇ ਆ। ਸੋ ਦੋਸਤੋ, ਨਵੇਂ ਜੁੜੇ ਵੀਰਾਂ ਲਈ ਇੱਕ ਬੇਨਤੀ ਹੈ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਜਿਹੜੀ ਖਰੀਦਦਾਰੀ ਆ ਉਹ ਕਰ ਸਕੋ। ਸੋ ਦੋਸਤੋ, ਲੈਂਦੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂ ਕੁਲਦੀਪ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ ਜੀ।
ਤੇ ਬਾਈ ਜੀ, ਅੱਜ ਆਪਣੇ ਕੋਲ ਕਿੰਨੀਆਂ ਗਾਵਾਂ ਸੇਲ ਆ?
ਆਪਣੇ ਕੋਲ ਚਾਰ ਆਈ ਅੱਜ।
ਚਾਰ।
ਤਿੰਨ ਤਾਂ ਸੂਈਆਂ ਸਵਾਈਆਂ ਜੀ, ਦੋਵਾਂ ਮਗਰ ਵੱਛੀਆਂ, ਇੱਕ ਮਗਰ ਵੱਛਾ, ਇੱਕ ਇਹ ਗੱਭਣ ਆ, ਕੱਚੀ ਆ।
ਤਿੰਨ ਸੂਈਆਂ ਸਵਾਈਆਂ, ਠੀਕ ਹੈ, ਇੱਕ ਮਗਰ ਵੱਛਾ,
ਪਿਛਲੀ ਵੀਡੀਓ 'ਚ ਆਪਾਂ ਦੱਸਿਆ ਵੀ ਕੱਚੀ ਆਪਾਂ ਉਹ ਲੈਂਦੇ ਹੁੰਦੇ ਗਾਂ ਜਿਹੜੀ ਬਾਹਲੀ ਚੰਗੀ ਗਾਂ ਲੱਗਦੀ ਆ ਆਪ ਨੂੰ ਤੇ ਫੁੱਲ ਰਿਕਾਰਡ ਵਾਲੀ।
ਠੀਕ ਹੈ, ਤੇ ਆਪਣਾ ਨਾ ਬਾਈ ਨੰਬਰ ਦੱਸਿਓ ਕਰਾਂ।
ਆਪਣਾ ਨੰਬਰ ਹੈਗਾ ਅਠਾਨਵੇਂ ਪੰਜ ਸੌ ਇਕਵੰਜਾ ਡਬਲ ਜ਼ੀਰੋ ਦੋ ਸੌ ਛਿਆਹਠ।
ਅਠਾਨਵੇਂ ਪੰਜ ਇਕਵੰਜਾ ਡਬਲ ਜ਼ੀਰੋ ਦੋ ਸੌ ਛਿਆਹਠ, ਠੀਕ ਹੈ।
ਹਾਂਜੀ,
ਹਾਂਜੀ ਕੁਲਦੀਪ ਵੀਰੇ, ਇਹ ਕਿੰਨਵਾਂ ਸੂਆ ਵੈੜ ਆ ਜਿਹੜੀ ਪਰੇ ਪੈ ਗੱਭਣ ਨੇ?
ਇਹ ਦੂਜਾ ਸੂਆ ਸੂਣਾ ਬੈਠ ਨੇ ਬਾਈ। ਹਾਂ, ਪਹਿਲਾਂ ਨੇ ਚੌਵੀ ਕਿਲੋ ਦੁੱਧ ਦਿੱਤਾ ਇਹਨੇ।
ਠੀਕ ਹੈ ਜੀ,
ਅੱਜ ਵੇਖਦੇ ਹਾਂ ਥੱਲੋਂ ਹਜੇ ਉਤਰੀ ਨਹੀਂ ਗਾਂ, ਜਦੋਂ ਉਤਰ ਤਿਆਰੀ ਤੁਰੀ ਬਹੁਤ ਸੋਹਣੀ ਕਰਦੀ ਹੈ ਗਾਂ ਇਹ।
ਠੀਕ ਹੈ। ਤੇ ਸੈਕਸਡ ਸੀਮਨ ਕਿਹੜਾ ਲੱਗਿਆ ਜੀ?
ਹਾਂ, ਇਹਦੇ ਸੈਕਸਡ ਸੀਮਨ ਲੱਗਾ, ਸੈਕਸਡ ਸੀਮਨ ਲੱਗਾ, ਇਹ ਨਹੀਂ ਪਤਾ ਕਿਹੜਾ ਲੱਗਾ, ਲੱਗਾ ਸੈਕਸਡ ਆ। ਉਹਦਾ ਆਪਾਂ ਰਿਕਾਰਡ ਲੈ ਲਾਂਗੇ, ਉਹਨਾਂ ਦਾ ਫੋਨ ਨੰਬਰ ਆਪਣੇ ਕੋਲ ਹੈਗਾ, ਆਪਾਂ ਦੇ ਦਾਂਗੇ ਰਿਕਾਰਡ ਵੀ।
ਵਾਹ ਜੀ, ਠੀਕ ਹੈ ਜੀ।
ਇਹ ਚਮਕ ਚੁਮਕ ਇਹ ਲੈ ਜੂਗੀ ਬਾਰਾਂ ਤੇਰਾਂ ਦਿਨ ਬਾਈ।
ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ? ਬਾਰਾਂ। ਠੀਕ ਹੈ।
ਪਲੀ ਪੁਲੀ ਤੇ ਚਮਕ ਚੁਮਕ ਵੈੜ ਦੀ ਬਹੁਤ ਚੰਗੀ ਹੈ, ਕੁਆਲਿਟੀ ਕੁਆਲਿਟੀ।
ਬਹੁਤ ਰਾਜੀ ਬੜੀ ਚੰਗੀ ਆ, ਵੇਲ ਕੱਦ ਕਾਠ ਹਰ ਪੱਖ ਤੋਂ ਚੰਗੀ ਆ।
ਬਾਕੀ ਲੇਵੇ ਦੀਆਂ ਨਾੜਾਂ ਨੂੜਾਂ ਦਿਖਾ ਦਿਓ।
ਨੇੜੇ ਹੋ ਕੇ ਤੁਹਾਨੂੰ ਸਾਰੀ ਵੈੜ ਦਿਖਾ ਦਿੰਦੇ ਆ ਦੋਸਤੋ। ਬਾਈ ਦੇ ਚੰਗੇ ਪਸ਼ੂ ਹੁੰਦੇ ਆ, ਤੁਸੀਂ ਅੱਗੇ ਵੀ ਵੀਡੀਓ ਦੇਖੀ ਹੋਣੀ ਆ, ਕਿਉਂਕਿ ਵੇਚ ਖਰੀਦ ਦਾ ਕੰਮ ਆ ਵੀ ਕਰ ਲੈਂਦੇ ਆ, ਨਾਲ ਨਾਲ ਦੁੱਧ ਦਾ ਕੰਮ ਵੀ ਆ।
ਇਹਦਾ ਪਹਿਲਾਂ ਇਰਾਦਾ ਹੈ ਨਹੀਂ ਵਿੱਚ ਪਾਉਣ ਦਾ, ਤਾਂ ਹੀ ਨਵਾਈ ਹੋਈ ਨਹੀਂ ਗਾਂ। ਮੁੜ ਕੇ ਮੈਂ ਚੱਲ ਹੁਣ ਵੀਡੀਓ ਬਣਦੀ ਅੱਜ ਪਾ ਹੀ ਦਿੰਦੇ ਆ ਵਿੱਚ।
ਠੀਕ ਹੈ ਜੀ।
ਇਹਦਾ ਬਹੁਤ ਬਾਈ ਲਾਉਂਦੀ ਲਾਉਂਦੀ ਬਹੁਤ ਆ, ਬਹੁਤ ਜ਼ਿਆਦਾ ਵਧੀਆ ਝੋਲੀ ਬਣਾਉਂਦੀ ਹੈ ਗਾਂ।
ਢਿੱਲ ਢੁੱਲ ਚੰਗੀ ਪਈ ਆ ਦੋਸਤੋ, ਦੇਖ ਸਕਦੇ ਹੋ ਤੁਸੀਂ, ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ। ਬਹੁਤ ਸੋਹਣਾ ਥਣ ਲੱਗਿਆ, ਮੂਹਰਲੇ ਨਾਲ ਮੂਹਰਲਾ ਥਣ ਬਰਾਬਰ ਆ ਤੇ ਮਗਰਲੇ ਨਾਲ ਮਗਰਲਾ, ਤੇ ਨਾੜਾਂ ਤੁਹਾਨੂੰ ਦਿਖਾਈ ਦੇ ਰਹੀਆਂ ਦੋਸਤੋ ਹਵਾਨੇ ਦੇ ਉੱਤੇ।
ਹੌਲੀ ਹੌਲੀ ਗੁਰੂ ਧਿਆਨ ਨਾਲ ਤੁਰ।
ਬਚ ਕੇ, ਹੌਲੀ ਹੌਲੀ ਬਈ, ਹੌਲੀ ਹੌਲੀ ਹੌਲੀ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਬਹੁਤ ਚੰਗੀ ਵੈੜ ਆ ਤੇ ਤੁਹਾਨੂੰ ਦੁਬਾਰਾ ਤੋਰ ਕੇ ਦਿਖਾਉਣੇ ਆ ਦੋਸਤੋ। ਸੱਜਣੋ, ਵੇਲ ਕੱਦ ਕਾਠ ਰਾਜੀ ਪਲੀ ਹਰ ਪੱਖ ਤੋਂ ਚੰਗੀ ਆ। ਆ ਕੇ ਤੁਸੀਂ ਦੇਖੋਗੇ ਤਾਂ ਵੈੜ ਤੁਹਾਡੇ ਪਸੰਦ ਆਊਗੀ। ਕੱਚੀ ਆ ਹਜੇ। ਤੇ ਬਾਈ ਕੁਲਦੀਪ, ਕੀ ਮੁੱਲ ਰੱਖਿਆ ਫਿਰ ਆਪਾਂ ਇਹਦਾ?
ਇਹਦਾ ਮੁੱਲ ਬਾ ਲੈਣ ਦੇਣ ਹੀ ਹੋਊਗਾ ਬਾਈ ਇੱਕ ਲੱਖ ਤੇ ਦੋ ਹਜ਼ਾਰ ਰੁਪਈਆ।
ਠੀਕ ਹੈ ਜੀ। ਲਓ ਵੀ ਸੱਜਣੋ, ਇੱਕ ਲੱਖ ਦੋ ਹਜ਼ਾਰ ਰੁਪਈਆ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਕੀਤਾ ਜਾਊ।
ਹਾਂ, ਥੋੜਾ ਮੋਟਾ ਕਰ ਦਾਂਗੇ ਐਂ ਦਾ।
ਤੇ ਇਸ ਤੋਂ ਇਲਾਵਾ ਇੱਕ ਐਚ ਐਫ ਬਹੁਤ ਵੱਡੇ ਕੱਦ ਕਾਠ ਵਾਲੀ ਆ, ਇਹਦੇ ਬਾਰੇ ਦੱਸਿਓ ਬਾਈ।
ਇਹ ਵੀ ਦੂਜਾ ਸੂਆ ਹੀ ਆ ਬਾਈ।
ਦੂਜਾ ਹੀ ਇਹ ਆ,
ਹਾਂਜੀ, ਇਹ ਪਰਸੋਂ ਸੂਈ ਆ,
ਪਰਸੋਂ ਸੂਈ ਆ। ਤੇ ਮਗਰ ਇਹਦੇ ਕੀ ਹੈ ਜੀ?
ਮਗਰ ਇਹਦੇ ਵੱਛਾ ਜੀ।
ਮਗਰ ਬੱਚਾ ਵੱਛਾ ਹੈ।
ਤੇ ਦੁੱਧ ਹੁਣ ਸਤਾਰਾਂ ਅਠਾਰਾਂ ਕਿਲੋ ਜਿਹੜਾ ਬੌਲਾ ਨਾ, ਉਹ ਕੰਡੇ ਤੋਲ ਵਾਲਾ ਇਹਦੇ ਥੱਲੇ ਆਪਣਾ ਕੰਡਾ ਪਿਆ ਇੱਥੇ, ਕੋਈ ਤੋਲ ਕੇ ਲੈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ।
ਲਓ ਵੀ ਕੰਡੇ ਤੇ ਤੋਲ ਕੇ ਬਾਈ ਕਹਿੰਦਾ ਵੀ ਦੋ ਟਾਈਮ ਚੁਆਈ ਕਰ ਲਏ, ਭਾਵੇਂ ਕੋਈ ਚਾਰ ਟਾਈਮ ਚੁਆਈ ਕਰ ਲੇ।
ਛੱਬੀ ਕਿਲੋ ਦੁੱਧ ਦੱਸਿਆ ਜਿਨ੍ਹਾਂ ਤੋਂ ਲਈ ਹੈ ਵੀ ਛੱਬੀ ਕਿਲੋ ਇਹਨੇ ਪਹਿਲਾਂ ਨੇ ਦੁੱਧ ਦਿੱਤਾ।
ਪਹਿਲਾਂ ਨੇ ਛੱਬੀ ਕਿਲੋ ਦੁੱਧ ਕੱਢਿਆ।
ਹਾਂਜੀ, ਐਤਕੀ ਵੇਖੋ ਛੱਬੀ ਦਿੰਦੀ ਆ, ਪੱਚੀ ਦਿੰਦੀ ਆ, ਤੀਹ ਦਿੰਦੀ ਆ, ਉਹ ਅਗਲੇ ਦੀ ਸੇਵਾ ਤੇ ਆ।
ਆਹ ਬੱਚਾ ਦੋਸਤੋ ਨਾੜੂਆ ਨਾਲ, ਨਾੜਾਂ ਹਵਾਨੇ ਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣੀਆਂ, ਦੇਖ ਸਕਦੇ ਹੋ। ਸੀਲ ਸਲੱਗ ਬਹੁਤ ਆ ਦੋਸਤੋ, ਨਿਆਣਾ ਨਹੀਂ ਪਾਇਆ ਕੋਈ, ਕੋਈ ਬੱਚਾ ਨਹੀਂ ਛੱਡਿਆ, ਦੇਖ ਸਕਦੇ ਹੋ। ਬਾਈ ਹੱਥ ਲਾ ਕੇ ਦਿਖਾ ਰਹੇ।
ਬਿਨਾਂ ਨਿਆਣੇ ਤੋਂ ਹੀ ਚੋਣੇ ਆ ਬਾਈ ਇਹਨੂੰ, ਜਿਵੇਂ ਮਰਜ਼ੀ ਭਲਾ ਵਿਹੜੇ ਵਿਚਾਲੇ ਠੱਲ ਕੇ ਚੋਲੇ ਕੋਈ, ਇੰਨੀ ਸੀਲ ਸਾਊ ਆ।
ਬਾਈ ਕਹਿੰਦਾ ਵੀ ਨਿਆਣਾ ਕਦੇ ਨਹੀਂ ਪਾਇਆਗਾ। ਤੇ ਕੁਆਲਿਟੀ ਦੋਸਤੋ ਬਹੁਤ ਚੰਗੀ ਹੈ, ਦੇਖ ਸਕਦੇ ਹੋ ਤੁਸੀਂ। ਬੋਦੀ ਬਾਦੀ ਬਣਦੀ ਆ ਮੱਥੇ 'ਚ ਤੇ ਵੇਲ ਚੰਗੀ ਆ, ਕੱਦ ਕਾਠ ਠੀਕ ਆ। ਤੋਰ ਕੇ ਤੁਹਾਨੂੰ ਦਿਖਾਉਂਦੇ ਆ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਕੱਦ ਕਾਠ ਇਹਦਾ ਵੀ ਬਹੁਤ ਆ, ਬੈੱਡ ਬਾਡੀ ਵੀ ਚੰਗੀ ਆ,
ਚੌੜੀ ਚੂੜੀ ਬਹੁਤ ਆ, ਚੌੜੀ ਚੂੜੀ ਵੀ ਚੰਗੀ ਆ, ਕੁਆਲਿਟੀ ਬਹੁਤ ਆ ਬਾਈ ਵੈੜ ਦੀ।
ਸੀਲ ਸਲੱਗ ਹਰ ਪੱਖ ਤੋਂ ਦੋਸਤੋ ਚੰਗੀ ਆ ਵੈੜ। ਤੇ ਮਗਰ ਇਹਦੇ ਕਰਮਾਂ ਵਾਲੀ ਦੇ ਵੱਛਾ, ਰੀੜ੍ਹ ਦੀ ਹੱਡੀ ਬਿਲਕੁਲ ਗਾਜਰ ਕੀ ਸਿੱਧੀ ਆ।
ਪਿਛਲੇ ਪਾਸਿਆਂ ਥੋੜੀਆਂ ਜਿਹੀਆਂ ਭਲਾਂ ਬਾਈ, ਤਾਂ ਕਰਕੇ ਥਣ ਵਧੀਆ ਊਂ ਚਵਾਏ ਚੋਏ ਜਾਂਦੇ ਮੁੱਠੀ ਨਾਲ ਇਹ ਥਣ।
ਠੀਕ ਹੈ ਜੀ, ਠੀਕ ਹੈ। ਨਹੀਂ ਸੋਹਣਾ ਲੱਗਿਆ ਥਣ ਬਾਈ, ਬਹੁਤ ਸੋਹਣਾ ਥਣ ਲੱਗਿਆ।
ਹਾਂ,
ਤੇ ਇਹਦੀ ਕੀ ਕੀਮਤ ਕਰਾਂਗੇ ਬਾਈ ਆਪਾਂ?
ਇਹਦਾ ਬਾਅਦ ਲੈਣ ਦੇਣ ਹੀ ਹੋਊਗਾ ਇੱਕ ਲੱਖ ਪੰਜ ਹਜ਼ਾਰ ਰੁਪਈਆ ਬਾਈ।
ਇਹਦਾ ਇੱਕ ਲੱਖ ਪੰਜ ਹਜ਼ਾਰ ਰੁਪਏ। ਇਸ ਤੋਂ ਇਲਾਵਾ ਇੱਕ ਐਚ ਐਫ ਵੈੜ ਵੱਛੀ ਵਾਲੀ ਖੜੀ ਆ, ਇਹਦੇ ਬਾਰੇ ਦੱਸਿਓ ਬਾਈ।
ਇਹ ਦੂਜਾ ਸੂਆ ਸੂਈ ਹੈ ਬਾਈ, ਮਗਰ ਵੱਛੀ ਹੈ ਇਹਦੇ।
ਦੂਜਾ ਸੂਆ ਸੂਈ ਆ। ਠੀਕ ਹੈ ਜੀ।
ਜੇ ਵੱਛੀ ਕਿਸੇ ਨੇ ਨਹੀਂ ਲੈਣੀ, ਕਈ ਵਾਰੀ ਹੁੰਦਾ ਵੀ ਵੱਛੀ ਇਹੀ ਨਹੀਂ, ਇਕੱਲਾ ਦੁੱਧ ਹੀ, ਆਪਾਂ ਵੀਹ ਹਜ਼ਾਰ ਰੁਪਏ ਦੀ ਵੱਛੀ ਇਹ ਰੱਖ ਲਾਂਗੇ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਕਿਹੜੇ ਸੀਮਨ ਦੀ ਬਾਈ ਇਹ?
ਸੀਮਨ ਤਾਂ ਲੈ ਦੂੰਗਾ ਰਿਕਾਰਡ ਮੈਂ, ਐਵੇਂ ਆਪਾਂ ਆਪਦੇ ਕੋਲੋਂ ਨਹੀਂ ਬਣਾ ਕੇ ਦੱਸਣਾਗਾ।
ਠੀਕ ਹੈ,
ਉਹਦੇ ਥੋੜ੍ਹਾ ਮੈਂ ਕਾਹਲੀ ਸੀਗਾ ਜਦੋਂ ਲਈ ਆ, ਉਹ ਕਹਿੰਦੇ ਦੇ ਦਾਂਗੇ, ਦੂਜੇ ਮੁੰਡੇ ਦਾ ਉਹਨਾਂ ਦਾ ਰਿਕਾਰਡ ਲਿਖਿਆ ਸੀਗਾ, ਰਿਕਾਰਡ ਆਪਾਂ ਲੈ ਲਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ। ਵਾਹ ਜੀ, ਠੀਕ ਹੈ।
ਹੈ ਰਿਕਾਰਡ ਦੀ, ਜਿਹਨੇ ਐਡੀ ਗਾਂ ਵਧੀਆ ਤਾਂ ਆਪ ਤਿਆਰ ਕਰ ਲਈ, ਉਹਨੇ ਕੋਈ ਮਾੜਾ ਸੀਮਨ ਨਹੀਂ ਪਵਾਇਆ ਹੈਗਾ।
ਦੂਜਾ ਸੂਆ ਹੀ ਹੈ ਜੀ ਇਹ ਵੀ।
ਦੂਜਾ ਦੂਜਾ ਪਿਓਰ ਦੂਜਾ
ਲਓ ਵੀ ਇਹ ਵੀ ਦੂਜਾ ਸੂਆ ਹੀ ਹੈ। ਕਰਮ ਵਾਲੀ ਥਣ ਹਵਾਨਾ ਬਹੁਤ ਸਾਫ ਸੁਥਰਾ ਇਹਦਾ ਵੀ।
ਫਿਟਿੰਗ ਵਾਲਾ ਆਰਡਰ ਆ, ਕਿੱਥੋਂ ਦੇਖ ਲਓ ਸਟਾਰਟ ਹੁੰਦਾ ਆਰਡਰ ਇਹਦਾ।
ਤੇ ਬਹੁਤ ਮੋਟਾ ਮੋਟਾ ਥਣ ਲੱਗਾ ਦੋਸਤੋ ਇਹਨੂੰ।
ਬਾਕੀ ਵੇਂਜ ਵੂੰਜ ਬਹੁਤ ਆ ਲੇਵੇ ਦੀਆਂ।
ਮਗਰ ਬੱਚਾ ਦੋਸਤੋ, ਵੱਛੀ ਤੁਹਾਨੂੰ ਦਿਖਾਉਣੇ ਆ, ਬਹੁਤ ਸ਼ਾਨਦਾਰ ਵੱਛੀ ਹੈ, ਦੇਖ ਸਕਦੇ ਹੋ ਤੁਸੀਂ। ਵੀਹ ਹਜ਼ਾਰ ਰੁਪਿਆ ਵੱਛੀ ਦਾ ਮੁੱਲ ਦੋਸਤੋ ਇਹਦਾ ਪਾਇਆ ਬਾਈ ਨੇ ਵੀ ਵੀਹ ਹਜ਼ਾਰ ਦੀ ਵੱਛੀ ਰੱਖ ਲਾਂਗੇ। ਮੂੰਹ ਮੱਥਾ ਕੱਦ ਕਾਠ ਹਰ ਪੱਖ ਤੋਂ ਵੈੜ ਚੰਗੀ ਆ ਦੋਸਤੋ।
ਸੋਲਾਂ ਸਤਾਰਾਂ ਕਿਲੋ ਦੁੱਧ ਹੁਣ ਇਹਦੇ ਥੱਲੇ, ਸਤਾਰਾਂ ਕਿਲੋ ਨਾ ਭੋਮੇ ਬਾਈ ਅੱਜ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਕੰਡੇ ਤੋਲ ਵਾਲਾ ਇਹਦੇ ਥੱਲੇ ਵੀ ਹੈਗਾ।
ਠੀਕ ਆ ਬਾਈ।
ਹਾਂ, ਦੋ ਟਾਈਮ ਚੋਲੇ ਤੇ, ਕਿਉਂਕਿ ਤੀਜਾ ਬੌਲਾ ਹੀ ਆ ਹਜੇ, ਤੀਜਾ ਦਿਨ ਅੱਜ ਇਹਨਾਂ ਦੋਨਾਂ ਗਾਵਾਂ ਨੂੰ ਤੀਜਾ ਤੀਜਾ ਦਿਨ ਹੀ ਆ ਸੂਈਆਂ ਨੂੰ।
ਲਓ ਵੀ ਸੱਜਣੋ, ਬਹੁਤ ਹੀ ਸ਼ਾਨਦਾਰ ਆ ਥਣ ਤੇ ਨਾੜਾਂ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇ ਰਹੀ।
ਬਾਕੀ ਕੱਦ ਤੇ ਵੇਲ ਤਾਂ ਤੁਸੀਂ ਆਪ ਹੀ ਵੇਖ ਸਕਦੇ ਹੋ ਕਿੰਨਾ ਹੈਗਾ।
ਬਹੁਤ ਸੋਹਣੀ ਆ, ਰੰਗ ਰੂਪ ਮਾਰਕਿੰਗ ਚੰਗੀ ਆ ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ।
ਇਹ ਫਾਰਮ ਚੋਂ ਖੁੱਲੀ ਫਿਰਦੀ ਕਾ ਧਲਿਆਰੇ ਦਾ ਥੋੜਾ ਜਿਹਾ ਕੌਲ ਜੀ ਨੂੰ ਚੱਜ ਨਾਲ ਤੁਰਨਾ ਵੀ ਨਹੀਂ ਆਉਂਦਾ ਹਜੇ।
ਨਹੀਂ ਨਹੀਂ, ਬਹੁਤ ਚੰਗੀ ਤੁਰੀ ਜਾਂਦੀ ਆ। ਲਓ ਵੀ ਵੇਲ ਬਹੁਤ ਆ, ਕੱਦ ਬਹੁਤ ਆ, ਹਰ ਪੱਖ ਤੋਂ ਠੀਕ ਆ। ਆ ਕੇ ਤੁਸੀਂ ਦੇਖੋਗੇ ਵੱਛੀ ਤੁਹਾਡੇ ਪਸੰਦ ਆਊਗੀ ਦੋਸਤੋ। ਕੀ ਦੁੱਧ ਰਿਕਾਰਡ ਰਿਹਾ ਬਈ ਇਹਦਾ?
ਇਹ ਦੁੱਧ ਬਈ ਤੀਹ ਪਲੱਸ ਹੀ ਦੇ ਦੂਗੀ, ਪੱਚੀ ਛੱਬੀ ਕਿਲੋ ਦੱਸ ਦੱਸਦੇ ਵੀ ਇਹਨੇ ਵੀ ਇਹੀ ਚੋਇਆ ਇਹਦੇ ਥੱਲੋਂ ਪਹਿਲਾਂ ਥੱਲੋਂ।
ਤੀਹ ਪਲੱਸ। ਠੀਕ ਹੈ ਜੀ।
ਐਤਕੀ ਤੀਹ ਪਲੱਸ ਦੀ ਉਮੀਦ ਮੈਨੂੰ ਹੈਗੀ ਆ। ਬਾਕੀ ਗਾਂ ਬਾਈ ਦੁੱਧ ਦਾ ਸੇਵਾ ਦਾ ਹੁੰਦਾ ਬਾਈ ਭਾਵੇਂ।
ਤੇ ਕੀ ਮੁੱਲ ਆ ਬਈ ਇਹਦਾ?
ਇਹਦਾ ਮੁੱਲ ਲੈਣ ਦੇਣ ਇੱਕ ਦਸ ਦੀ ਦੇ ਦਾਂਗੇ ਜੀ ਆਪਾਂ, ਜੇ ਵੱਛੀ ਨਹੀਂ ਲੈਣੀ ਤਾਂ ਨੱਬੇ ਹਜ਼ਾਰ ਦੀ ਦੇ ਦਾਂਗੇ।
ਇੱਕ ਲੱਖ। ਵਾਹ ਜੀ ਵਾਹ। ਲਓ ਵੀ ਮਿੱਤਰੋ, ਇੱਕ ਦਸ ਮੁੱਲ ਆ, ਬਣਦਾ ਮਾਨ ਤਾਨ ਕੁਛ ਨਾ ਕੁਛ ਇਹਦੇ ਵਿੱਚੋਂ ਵੀ ਤੁਹਾਡਾ ਜ਼ਰੂਰ ਕੀਤਾ ਜਾਊਗਾ। ਇਸ ਤੋਂ ਇਲਾਵਾ ਇੱਕ ਲੰਡੀ ਵਹਿੜਾ ਸੂਈ ਆ ਵੱਛੀ ਜਰਸੀ, ਉਹਦੇ ਮਗਰੋਂ ਵਿਖਾਉਣੇ।
ਆਹ ਪਿੱਛੇ ਕਰ ਲੈਂਦੇ ਵਿਪਨ।
ਹਾਂ ਬਾਈ ਕੁਲਦੀਪ, ਇਹਦੀ ਡਿਟੇਲ ਦੱਸਿਓ ਜੀ। ਕਿੰਨਾ ਸੂਆ?
ਇਹ ਬਾਈ ਤਾਂ ਅੱਜ ਹੀ ਸੂਈ ਆ।
ਠੀਕ ਹੈ ਜੀ।
ਹਾਂ, ਜੇਰ ਜੂਰ ਕੰਪਲੀਟ ਹੈ, ਇਹਦੀ ਦੂਜਾ ਸੂਆ।
ਦੂਜਾ ਸੂਆ ਹੈ ਤੇ ਪਹਿਲੇ ਸੂਏ ਦਾ ਕੀ ਦੁੱਧ ਰਿਕਾਰਡ?
ਪਹਿਲੇ ਸੂਏ ਅਠਾਰਾਂ ਉੱਨੀ ਕਿਲੋ, ਮੰਨ ਲਓ ਵੀਹ ਕਿਲੋ ਦੁੱਧ ਦੱਸਦੇ ਹੀ ਦਿੱਤਾ।
ਠੀਕ ਹੈ ਜੀ।
ਐਤਕੀ ਮੈਨੂੰ ਲੱਗਦਾ ਵੀਹ ਤੋਂ ਪਲੱਸ ਦੇ ਦੂਗੀ। ਅਜੇ ਦੋ ਕੁ ਦਿਨ ਕੱਚੀ ਸੂਪੀ ਆ, ਜੇਰ ਜੂਰ ਕੰਪਲੀਟ ਆ।
ਲਓ ਵੀ ਮਿੱਤਰੋ, ਆਹ ਪਈ ਹੈ ਜੇਰ ਕੰਪਲੀਟ ਆ ਤੇ ਮਗਰ ਇਹਦੇ ਜਰਸੀ ਵੱਛੀ ਆ ਕਾਲੇ ਰੰਗ ਦੀ
ਹਾਂ, ਵੱਛੀ ਵੁੱਛੀ ਦੀ ਕੁਆਲਿਟੀ ਵਧੀਆ,
ਤੇ ਕੁਆਲਿਟੀ ਠੀਕ ਆ ਵੱਛੀ ਦੀ, ਬਹੁਤ ਚੰਗੀ, ਤੁਹਾਨੂੰ ਚੰਗੀ ਤਰ੍ਹਾਂ ਦਿਖਾਵਾਂਗੇ।
ਬਾਕੀ ਆਪ ਬਹੁਤ,
ਚੰਗੇ ਦੁੱਧ ਰਿਕਾਰਡ ਵਾਲੀ ਆ ਦੋਸਤੋ, ਦੇਖ ਸਕਦੇ ਹੋ ਤੁਸੀਂ। ਬਸ
ਬਾਕੀ ਥਣ ਲੇਵੇ ਦੀ ਬਹੁਤ ਜ਼ਿਆਦਾ ਸਾਫ਼ ਆ।
ਨਾੜਾਂ ਨੂੜਾਂ ਹਵਾਨੇ ਦੇ ਉੱਤੇ ਤੇ ਸੀਲ ਸਲੱਗ ਤੁਸੀਂ ਦੇਖ ਸਕਦੇ ਹੋ, ਬਾਈ ਹੱਥ ਮਾਰ ਰਿਹਾ। ਬਹੁਤ ਸ਼ਾਨਦਾਰ ਫੁੱਟਬਾਲ ਵਾਂਗੂ ਹਵਾਨਾ ਗੋਲ ਤੇ ਪੂਰਾ ਪੱਟਾਂ ਦੇ ਵਿੱਚ ਫਸਿਆ ਹੋਇਆ, ਉੱਪਰ ਦਾ ਲੱਗਿਆ ਹੋਇਆ ਹਵਾਨਾ ਦੋਸਤੋ। ਥਣ ਬਹੁਤ ਸੋਹਣਾ ਕਰਮਾਂ ਵਾਲੀ ਦਾ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ ਦੋਸਤੋ। ਨਾੜਾਂ ਹਵਾਨੇ ਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾਵਾਂਗੇ। ਆਹ ਕਰਮਾਂ ਵਾਲੀ ਦੇ ਮਗਰ ਵੱਛੀ ਆ, ਜਰਸੀ ਵੱਛੀ ਨੂੰ ਜਨਮ ਦਿੱਤਾ ਦੋਸਤੋ ਇਹਨੇ, ਕਾਲੇ ਰੰਗ ਦੀ। ਚਮਕ ਵੱਛੀ 'ਚ ਆਇਆ ਜਿਵੇਂ ਸੁਨੀਲਾ ਕੱਪੜਾ ਹੁੰਦਾ। ਲਓ ਵੀ ਸੱਜਣੋ, ਤੁਹਾਨੂੰ ਤੋਰ ਕੇ ਇਹ ਵੈੜ ਵੀ ਦਿਖਾ ਦਿੰਦੇ ਆ। ਦੂਜਾ ਸੂਏ ਕਰਮਾਂ ਵਾਲੀ ਇਹ ਸੂਈ ਆ ਤੇ ਹੁਣੇ ਤੁਹਾਡੇ ਸਾਹਮਣੇ ਜੇਰ ਕੰਪਲੀਟ ਤੁਹਾਨੂੰ ਦਿਖਾ ਦੇ।
ਕੱਢਿਆ ਬਾਈ ਦੋ ਢਾਈ ਕਿਲੋ।
ਕੱਢਿਆ ਬਾਈ ਬੋਲਾ?
ਹਾਂ, ਵੱਛੀ ਨੂੰ ਪਿਆ।
ਲਓ ਵੀ ਬੌਲਾ ਵੱਛੀ ਨੂੰ ਪਿਆ ਹੋਇਆ ਤੇ ਜਰਸੀ 'ਚ ਹੀ ਇਹ ਪੈਂਦੀ ਹੈ ਦੋਸਤੋ ਇਹ ਜਿਹੜੀ।
ਜਰਸੀ ਚ ਹੀ ਆ, ਬਾਕੀ ਚੌਂਕ ਚੌਂਕ ਬਹੁਤ ਆ ਬਾਈ, ਜਿਵੇਂ ਪਿੰਡਾ ਸਲੀਨ ਨਹੀਂ ਹੁੰਦਾ ਐ ਇਹਦਾ।
ਹਾਂਜੀ, ਸਲੀਣ ਵਾਂਗੂ ਚਮਕਦੀ ਹੈ।
ਬਾਕੀ ਪਤਲੀ ਚਮੜੀ ਹੈ ਜਮਾਂ ਬਰੀਕ, ਜਿਵੇਂ ਆਪਣੇ ਕੱਪੜੇ ਨਹੀਂ ਹੁੰਦੇ ਐ ਆ।
ਕੋਈ ਮਜਬੂਰੀ ਕਰਕੇ ਦੋਸਤੋ ਹਜੇ ਨੁਹਾਈ ਨਹੀਂ ਗਈ, ਇਸ ਕਰਕੇ ਇਹ। ਹਾਂ ਬਾਈ ਕੁਲਦੀਪ, ਇਹਦਾ ਆਪਾਂ ਕੀ ਮੁੱਲ ਕਰਦੇ ਆਂ ਫਿਰ?
ਅੱਜ ਬਾਈ ਇਹਦਾ ਮੁੱਲ ਲੈਣ ਦੇਣ ਯੈਸ ਤੇ ਨੋ ਸਤਾਹਠ ਹਜ਼ਾਰ ਰੁਪਏ, ਤਿੰਨ ਘੱਟ ਸੱਤਰ ਦੀ ਦੇਵਾਂਗੇ।
ਹਾਂਜੀ, ਵਾਹ ਜੀ ਵਾਹ, ਕਿਆ ਬਾਤ ਹੈ। ਲਓ ਵੀ ਮਿੱਤਰੋ, ਸਤਾਹਠ ਹਜ਼ਾਰ ਮੁੱਲ ਆ ਤੇ ਦੁੱਧ ਕਰਮਾਂ ਵਾਲੀ ਥੱਲੇ ਲੱਖ ਵਾਲੀਆਂ ਜਿੰਨਾ ਹੀ ਆ। ਤੇ ਚਾਰ ਵੈੜਾਂ ਤੁਹਾਨੂੰ ਦਿਖਾਤੀਆਂ ਦੋਸਤੋ, ਤੇ ਇੱਕ ਵੈੜ ਆ ਜਿਹੜੀ ਕਿ ਹੁਣੇ ਹੁਣੇ ਬਾਈ ਨੇ ਬਾਈ ਖਰੀਦੀ ਸੀ ਕੱਲ ਤੇ ਹੁਣ ਆਈ ਆ, ਉਹ ਐਂਟਰੀ ਕੀਤੀ ਆ ਉਹਨੇ, ਉਹ ਤੁਹਾਨੂੰ ਦਿਖਾਉਣੇ ਆ, ਉਹਦੀ ਡਿਟੇਲ ਵੀ ਆਪਾਂ ਲੈਂਦੇ ਆ। ਪਹਿਲਾਂ ਚਾਰਾਂ ਗਾਵਾਂ ਦੀ ਤੁਹਾਨੂੰ ਡਿਟੇਲ ਦਿੱਤੀ ਆ, ਉਸ ਵੈੜ ਦੀ ਵੀ ਤੁਹਾਨੂੰ ਡਿਟੇਲ ਲੈ ਕੇ ਬਾਈ ਤੋਂ ਦਿੰਦੇ ਆ। ਆਹ ਦੇਖ ਸਕਦੇ ਹੋ ਦੋਸਤੋ, ਪੰਜਾਬ ਦੀ ਜਰਸੀ, ਆਇਰ ਸ਼ਹਿਰ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ ਦੋਸਤੋ। ਤੇ ਤੁਹਾਨੂੰ ਬਾਹਰ ਕੱਢ ਕੇ ਵੈੜ ਦਿਖਾਉਣੇ। ਕੁਲਦੀਪ ਬਾਈ, ਗੱਭਣਾ ਇਹ?
ਗੱਬਣ ਗੱਬਣ ਬਾਈ।
ਠੀਕ ਆ। ਕੀ ਦੁੱਧ ਰਿਕਾਰਡ ਆ ਇਹਦਾ ਬਾਈ?
ਇਹਦਾ ਸਤਾਰਾਂ ਅਠਾਰਾਂ ਕਿਲੋ ਪਹਿਲਣ ਦਾ ਦੁੱਧ ਹੈਗਾ ਪਹਿਲੇ ਸੂਏ ਦਾ, ਦੂਜਾ ਸੂਆ ਸੂਣਾ, ਇਹ ਕੱਚੀ ਜ਼ਰੂਰ ਆ ਦਸਾਂ ਬਾਰਾਂ ਦਿਨਾਂ ਦੀ।
ਅੱਛਾ ਜੀ, ਠੀਕ ਆ, ਠੀਕ ਆ ਜੀ,
ਉਹਦਾ ਚੱਲ ਹੁਣ ਆਈ ਆਪਾਂ ਮੈਂ ਨਾ ਚੱਲ ਵੀਡੀਓ ਬਣੀ ਜਾਂਦੀ ਪਾ ਹੀ ਦਈਏ ਵਿੱਚ।
ਸਹੀ ਹੈ ਜੀ, ਮੌਕੇ ਤੇ ਆ ਗਈ।
ਬਾਕੀ ਪਲੀ ਨਿੱਗਰ ਪਲੀ ਬਹੁਤ ਆ, ਬਾ ਕੱਲਾ ਇਹਦੇ ਮਗਰਲੇ ਨਹੁੰ ਬਣਾਉਣ ਵਾਲੇ ਆ, ਹੋਰ ਨਹੀਂ ਕੋਈ ਵੀ ਇਹਨੂੰ।
ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਪਹਿਲਾਂ ਹੀ ਦਿਖਾ ਦਿੰਨੇ ਆ, ਬਾਅਦ ਚ ਤੁਹਾਨੂੰ ਡਿਟੇਲ ਦੇਵਾਂਗੇ ਇਹਦੀ। ਲੈ ਕਿੰਨੇ ਕੁ ਦਿਨ ਲੈਂਦੀ ਆ ਬਈ ਕੁਲਦੀਪ?
ਇਹ ਬਾਰਾਂ ਤੇਰਾਂ ਦਿਨ ਆਰਾਮ ਨਾਲ ਲੈ ਜਾਊਗੀ ਬਾਈ।
ਬਾਰਾਂ ਤੇਰਾਂ ਦਿਨ, ਹਜੇ ਕੱਚੀ ਆ ਤੇ ਰਾਜੀ ਭਲੀ ਚੰਗੀ ਆ, ਕੱਦ ਕਾਠ ਠੀਕ ਆ, ਪੰਜਾਬ ਦੀ ਆਪਾਂ ਇਹਨੂੰ ਜਰਸੀ ਕਹਿ ਸਕਦੇ।
ਹਾਂ, ਰਾਜੀ ਪਲੀ ਬਹੁਤ ਆ। ਬਾਕੀ ਲੇਵਾ ਫੁੱਟਬਾਲ ਵਾਲਾ ਲੇਵਾ ਬਣਾਊਗੀ, ਜਿਵੇਂ ਉਹ ਆਪਣੀ ਉਹ ਕਹਿੰਦਾ ਨਹੀਂ ਕਿ ਜਿਹੜੀ ਸੂਈ ਆ ਕਾਲੀ ਦਾ, ਉਵੇਂ ਇਹਨੇ ਉਵੇਂ ਲੇਵਾ ਬਣਾਉਣਾ।
ਹਾਂਜੀ ਹਾਂਜੀ। ਲਓ ਜੀ, ਇਹਦੇ ਵਰਗਾ ਇਹਨੇ ਹਵਾਨਾ ਤਿਆਰ ਕਰ ਜਾਣਾ।
ਕੱਲ ਜ਼ਿਆਦਾ ਸੀਗਾ ਲੇਵਾ, ਇਦੋਂ ਹੁਣ ਗੱਡੀ ਤੇ ਚੜਨ ਕਰਕੇ ਨਾ ਕਿਰਾਂ ਚੱਕ ਕੇ ਆਂਦੀਆਂ ਬਾਈ ਭੋਵੇਂ।
ਤੇ ਹਾਂਜੀ ਹਾਂਜੀ,
ਬਾਕੀ ਮੇਨ ਗੱਲ ਹੁੰਦੀ ਪਸ਼ੂ ਦੀ, ਆ ਵੇਖੋ ਵੀ ਆਉਣ ਸਾਰ ਮੂੰਹ ਖੁਰਨੀ ਚ ਆ।
ਬਿਲਕੁਲ ਬਿਲਕੁਲ ਬਿਲਕੁਲ। ਮੂੰਹ ਵਾਰੇ ਨੂੰ ਕਰੀ ਬਈ, ਮਾੜਾ ਜਿਹਾ ਵਿਖਾ ਦਈਏ। ਲਓ ਵੀ ਸੱਜਣੋ, ਐਰ ਸ਼ਹਿਰ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਤੇ ਜਰਸੀ ਵੀ ਕਹਿ ਸਕਦੇ ਹਾਂ।
ਬਾਕੀ ਸੀਲ ਸਾਊ ਇਹ ਵੀ ਬਹੁਤ ਆ,
ਸੀਲ ਸਲੱਗ ਚੰਗੀ ਆ, ਥਣ ਹਵਾਨਾ ਇਹਦਾ ਵੀ ਤੁਹਾਨੂੰ ਚੰਗੀ ਤਰ੍ਹਾਂ ਦਿਖਾ ਦਿੰਨੇ ਆ।
ਹੱਥ ਮਾਰ ਕੇ ਵਿਖਾ ਦੇ ਗੁਰਦੀਪ।
ਲਓ ਵੀ ਮਿੱਤਰੋ, ਬਾਈ ਨੇ ਹੱਥ ਮਾਰ ਕੇ ਦਿਖਾਤਾ, ਬਹੁਤ ਹੀ ਜ਼ਿਆਦਾ ਸੀਲ ਠੰਡੀ ਆ ਦੋਸਤੋ। ਹਜੇ ਆ ਕੇ ਤੁਹਾਡੇ ਸਾਹਮਣੇ ਹੁਣੇ ਹੀ ਦੇਖ ਸਕਦੇ ਹੋ ਤੁਸੀਂ, ਢਿੱਲ
ਢਿੱਲਾਂ ਢੁੱਲਾਂ ਤਾਂ ਜਿਵੇਂ ਦੂਜਾ ਨਹੀਂ ਹੁੰਦਾ ਗਾ, ਕਾਗਜ਼ੀ ਲੇਵਾ ਇਹਦਾ।
ਪਤਲੀ ਚ ਪਤਲੀ ਚਮੜੀ ਦੀ ਆ ਦੋਸਤੋ, ਤੇ ਥਣ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ, ਬਹੁਤ ਹੀ ਸੋਹਣੇ ਥਣ ਲੱਗੇ ਆ। ਤੋਰ ਕੇ ਤੁਹਾਨੂੰ ਦਿਖਾਤੀ ਆ ਦੋਸਤੋ। ਤੇ ਬਾਈ ਕੁਲਦੀਪ, ਇਹਦਾ ਕੀ ਮੁੱਲ ਕਰਾਂਗੇ ਆਪਾਂ?
ਇਹਦਾ ਮੁੱਲ ਅੱਜ ਬਾਈ ਅੱਜ ਦੇ ਹਿਸਾਬ ਨਾਲ ਕੋਈ ਲੈਂਦਾ ਤਾਂ ਅੱਜ ਸਤੱਤਰ ਹਜ਼ਾਰ ਰੁਪਈਆ, ਜੇ ਤਿਆਰੀ ਦੇ ਹਿਸਾਬ ਨਾਲ ਉਦੋਂ ਦਾ ਮਤਲਬ ਉਦੋਂ ਮੁੱਲ ਵੇਖਾਂਗੇ।
ਹਾਂਜੀ,
ਅੱਜ ਸਤੱਤਰ ਹਜ਼ਾਰ ਦੀ ਦੇ ਦਾਂਗੇ ਦੋ ਸਾਤਿਆਂ ਦੀ।
ਮੌਕੇ ਤੇ। ਲਓ ਵੀ ਮਿੱਤਰੋ, ਦੋਵਾਂ ਸਾਤਾਂ ਦੀ ਸਤੱਤਰ ਹਜ਼ਾਰ ਮੁੱਲ ਅੱਜ ਦਾ, ਜੇ ਕੋਈ ਕੋਈ ਦੋ ਚਾਰ ਦਿਨ ਲੇਟ ਹੁੰਦੀ ਆ।
ਬਾਕੀ ਉਧਰ ਉਹ ਵੀ ਦਿਖਾ ਦਿਓ ਧਾਰਾਂ ਉਹ ਬੈਠਦੀਆਂ ਵਿੱਚ।
ਤੇ ਇੱਧਰ ਦੋਸਤੋ ਜਿਹੜੀ ਵਹਿੜ ਆਹ ਆਪਾਂ ਵੱਛੀ ਵਾਲੀ ਵਿਖਾਈ ਆ, ਧਾਰ ਤੁਸੀਂ ਦੇਖ ਸਕਦੇ ਹੋ, ਬਹੁਤ ਮੋਟੀ ਗੰਨੇ ਵਰਗੀ ਧਾਰ ਆ ਤੇ ਸਾਫ ਸੁਥਰੀ ਆ। ਜਿਸ ਵੀ ਕਿਸੇ ਵੀਰ ਨੂੰ ਇਹਨਾਂ ਪੰਜਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਪਸੰਦ ਆਉਂਦਾ ਤਾਂ ਦੋਸਤੋ ਨੰਬਰ ਬਾਈ ਕੁਲਦੀਪ ਦਾ ਸਕਰੀਨ ਦੇ ਉੱਪਰ ਚੱਲੂਗਾ, ਇਸ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਆ, ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲੂਗਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।